ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਦੇਵੀ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਸ ਨੂੰ ਕੋਟਕਪੂਰਾ ਪੈਂਦੀ ਆ। ਤੇ ਵੀਰ ਦਾ ਲੱਗਿਆ ਹੋਇਆ ਪੋਸਟਰ ਤੇ ਵੇਖ ਹੀ ਲਿਆ ਵਾ, ਗੁਰੀ ਡੇਅਰੀ ਫਾਰਮ। ਵੀਰ ਦਾ ਆਪਾਂ ਵਿਜ਼ਿਟ ਕੀਤੀ ਹੈ। ਆਪਣੀ ਇਸ ਘਰੋਂ ਪਹਿਲੀ ਵੀਡੀਓ ਆ। ਰੂਟੀਨ 'ਚ ਪਸ਼ੂ ਆਉਂਦੇ ਆ, ਰੂਟੀਨ 'ਚ ਸੇਲ ਹੋ ਕੇ ਜਾਂਦੇ ਆਗੇ। ਚੰਗਾ ਬਾਈ ਦਾ ਵਪਾਰ ਦਾ ਕੰਮ ਆ, ਸਾਫ ਸੁਥਰਾ ਕੰਮ ਆਗਾ, ਨੌਜਵਾਨ ਵੀਰ ਹੈਗਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਤੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਹੈ ਜੀ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ, ਤੁਸੀਂ ਪੈਸੇ ਲਾਉਣੇ ਆਗੇ। ਮੇਰੀ ਹਰੇਕ ਵਾਰੀ ਬੇਨਤੀ, ਸੋਇਆ ਸੋਇਆ ਨਾਗਾ ਦੋ ਟਾਈਮ ਚੋ ਕੇ ਜ਼ਰੂਰ ਲਿਆ ਕਰੋ, ਕਿਉਂਕਿ ਪੈਸੇ ਲਾਉਣੇ ਆ ਤੁਸੀਂ। ਆਓ ਕਰਦੇ ਆ ਬਾਕੀ ਵੀਰ ਨਾਲ ਗੱਲਬਾਤ, ਲੈਂਦੇ ਆ ਪ੍ਰੋਪਰ ਜਾਣਕਾਰੀ ਬਾਈ ਤੋਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸ ਦੇ ਬਾਈ।
ਨਾਮ ਬਾਈ ਗੁਰੀ ਆ, ਪਿੰਡ ਦੇਵੀ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਕੋਟਕਪੂਰਾ ਬਾਈ।
ਠੀਕ ਆ ਬਾਈ, ਇੱਧਰ ਸ਼ੁਰੂ ਕਰ ਲਾ।
ਮੋਬਾਈਲ ਨੰਬਰ ਹੈਗਾ ਬਾਈ ਛਿਆਸੀ ਨੌ ਨੱਬੇ ਸਤੱਤਰ ਨੌ ਸੌ ਇਕਹੱਤਰ ਬਾਈ।
ਠੀਕ ਆ ਬਾਈ, ਸਾਹੀਵਾਲ ਸ਼ੁਰੂ ਕਰ ਲਾ ਬਾਈ, ਕਿਹੜਾ ਸੂਆ ਸੂਈ ਆ?
ਹਾਂਜੀ ਬਾਈ। ਸਾਹੀਵਾਲ ਵੈੜ ਬਾਈ ਦੂਜਾ ਸੂਆ ਸੂਈ ਆ, ਅੱਜ ਇਹਨੂੰ ਚੌਥਾ ਦਿਨ ਸੂਈ ਨੂੰ ਆ, ਠੀਕ ਆ।
ਠੀਕ ਆ ਜੀ।
ਨਾੜੂਆ ਮੇਰੇ ਹਿਸਾਬ ਨਾਲ ਡਿੱਗ ਗਿਆ ਆ, ਵੇਖ ਲਾ ਮੈਲਾ ਬਾਈ ਚੱਲੀ ਜਾਂਦਾ।
ਠੀਕ ਆ ਜੀ। ਠੀਕ ਆ ਜੀ।
ਹਾਂ, ਸੀਲ ਠੰਡੀ ਦੀ ਫੁੱਲ ਗਾਰੰਟੀ ਅਗਲੇ ਦੇ ਘਰ ਤੱਕਰ ਵੀ ਲੈਣੀ ਆ ਬਾਈ। ਗਾਂ ਅਗਲੇ ਨੇ ਪੈਸੇ ਲਾਉਣੇ, ਭਾਵੇਂ ਚਾਰ ਟਾਈਮ ਚੋ ਲਵੇ।
ਠੀਕ ਆ ਬਾਈ। ਠੀਕ ਆ, ਦੁੱਧ ਦੱਸ ਦੇ ਸਹੀ ਜਿਹੜਾ ਕੰਡੇ ਵਾਲਾ।
ਦੁੱਧ ਬਾਈ ਜਿਹੜਾ ਚੋਣ ਵਾਲਾ ਸਹੀ ਦਸ ਕਿਲੋ ਆ, ਭਾਵੇਂ ਆਪਣੇ ਘਰੇ ਅਗਲਾ ਚਾਰ ਟਾਈਮ ਚੋ ਲਵੇ ਬਾਈ, ਕਿਉਂਕਿ ਆਪਣੀ ਇਹ ਚੈਨਲ ਤੇ ਪਹਿਲੀ ਵੀਡੀਓ ਬਣਦੀ ਪਈ ਆ, ਗਾਹਕਾਂ ਨੂੰ ਪਤਾ ਲੱਗ ਜੂਗਾ ਵੀ ਕਿਵੇਂ ਆ, ਠੀਕ ਆ ਬਾਈ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ।
ਅਗਲਾ ਭਾਵੇਂ ਚਾਰ ਟਾਈਮ ਚੋ ਲਵੇ, ਨਹੀਂ ਸਾਹੀਵਾਲ ਵੈੜ ਬੱਚਾ ਛਡਾ ਕੇ ਬਾਈ ਧਾਰਾ ਮਰਾਊਗੀ ਇਹਦੇ ਥੱਲੇ ਬਾਈ, ਭਾਵੇਂ ਐਂ ਬਹਿ ਜੀ, ਨਾ ਇਹਨੂੰ ਕੋਈ ਨਿਆਣੇ ਦੀ ਲੋੜ ਨਾ ਬੱਚੇ ਦੀ ਲੋੜ, ਕੋਈ ਢੰਗਾ ਨਹੀਂ ਪਾਇਆ, ਭਾਵੇਂ ਆਪਣੀ ਤੋਂ ਉੱਥੇ ਖੜ ਕੇ ਧਾਰਾ ਮਰਾ ਲਵੇ ਵੈੜ ਬਾਈ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਬਾਈ। ਠੀਕ ਆ ਬਾਈ, ਤੋਰ ਦੀ। ਲਓ ਵੀ ਦੋਸਤੋ, ਵੀਰ ਦੀ ਗੱਲ ਤੋਂ ਸੁਣੀ ਗਈ ਹੋਣੀ ਹੈਗੀ ਬਾਈ। ਤਾਂ ਮੇਰੇ ਘਰੇ ਭਲਾ ਚਾਰ ਟਾਈਮ ਦਸ ਕਿਲੋ ਦੁੱਧ ਆ, ਸਾਹੀਵਾਲ ਵੈੜ ਆ, ਪ੍ਰਿੰਟ ਵੱਛੀ ਦਾ ਬਹੁਤ ਚੰਗਾ, ਵਜਨ ਚੰਗਾ ਵਾ, ਕੱਦ ਕਾਠ ਵੀ ਠੀਕ ਆ।
ਬਾਕੀ ਹੈ ਬਾਈ ਨਾਰਮਲ ਹਾਈਟ, ਆਪਾਂ ਵੀਡੀਓ 'ਚ ਇਹੀ ਗੱਲ ਕਹਿੰਦੇ ਆ, ਸੀਲ ਠੰਡੀ ਦਾ ਆਪਾਂ ਆ ਬਾਈ ਮਗਰ ਹੋ ਕੇ ਦਿਖਾ ਲੈ,
ਹਾਂ, ਕੱਦ ਨਾਰਮਲ ਹੈਗਾ, ਕੋਈ ਬਾਹਲੀ ਵੱਡੀ ਨਹੀਂ ਨਾ ਬਾਹਲੀ ਛੋਟੀ ਜੀ ਹੈਗੀ। ਠੰਡੀ ਸੀਲ ਆ ਤੇ ਵੇਖ ਸਕਦੇ ਹੋ ਜੀ, ਸੋਹਣਾ ਥਾਣਾ।
ਲੈ ਕੋਈ ਬੱਚਾ ਨਹੀਂ ਲਾਇਆ ਬਾਈ।
ਠੀਕ ਆ, ਲੋਕੀ ਕਹਿੰਦੇ ਵੀ ਸਾਹੀਵਾਲ ਗਰਮ ਹੁੰਦੀਆਂ, ਪਰ ਜਮਾਂ ਠੰਡੀ ਸੀਲ ਤੇ ਵੇਖ ਸਕਦੇ ਹੋ, ਐਚ ਵਹਿੜਾ ਵਰਗੀ ਹੈਗੀ।
ਹਾਂ ਨਹੀਂ ਇਹੋ ਜੀ
ਥਣਾ ਸਾਈਜ਼ ਬਹੁਤ ਚੰਗਾ, ਹੱਥੀ ਚੁਆਈ ਵਾਲਾ, ਮੁੱਠੀ ਵਾਲਾ ਥਾਣਾ ਹੈਗਾ ਤੇ ਵੇਖ ਸਕਦੇ ਹੋ।
ਇਹ ਵੈੜ ਦੀ ਤਾਂ ਬਈ ਆਪਾਂ ਅਗਲੇ ਦੇ ਘਰ ਤੱਕਰ ਵੀ ਗਾਰੰਟੀ ਲੈ ਲਾਂਗੇ, ਜੇ ਕੋਈ ਹਿੱਲਣ ਹਿਲਾਉਣ ਵਾਲੀ ਗੱਲ ਹੋਵੇ ਉਹ ਬੇਚੈਨ ਹੋ ਕੇ ਆ ਜਾਵੇ ਬਈ ਅਗਲਾ।
ਫੇਸ ਕੁਆਲਿਟੀ ਚੈੱਕ ਕਰ ਲਓ ਜੀ। ਠੀਕ ਹੈ ਜੀ। ਠੀਕ ਆ, ਤੋਰ ਲਈ ਤਰਨ। ਲਓ ਜੀ ਦੋਸਤੋ, ਬਾਈ ਕਹਿੰਦਾ ਆਪਾਂ ਹਿੱਲਣ ਲਾਉਣ ਦੀ ਘਰ ਤੱਕ ਦੀ ਗਾਰੰਟੀ ਹੈ, ਦੁੱਧ ਹੋਊਗਾ ਚਿੱਟਾ ਮੱਝਾਂ ਵਰਗਾ।
ਬਾਕੀ ਬਈ ਹੈ ਚੋਈਆਂ ਨੂੰ ਕਿਹੜਾ ਟਾਈਮ ਹੋਇਆ, ਟਾਈਮ ਵੀ ਦੱਸ ਦੇ ਬਾਈ, ਥਾਂ ਥੁਣ ਵੇਖ ਕੇ ਦੱਸ ਸੋਹਣਾ ਲੱਗੇ।
ਹੂੰ ਹਾਂ ਹਜੇ ਦੋਸਤੋ ਹਜੇ ਟਾਈਮ ਹੋਇਆ ਵਾ ਦਸ ਵੱਜ ਕੇ ਤੇ ਚੁਤਾਲੀ ਕੁ ਮਿੰਟ ਹੋਏ ਆ ਹਜੇ। ਜੇ ਕਿਸੇ ਪੌਣੇ ਗਿਆਰਾਂ ਦਾ ਟਾਈਮ ਹੁੰਦਾ ਵਾ, ਸ਼ਾਮ ਦਾ ਸਾਰਾ ਦਿਨ ਹੀ ਪਿਆ। ਜੇ ਇਹੀ ਵੀਡੀਓ ਸ਼ਾਮ ਨੂੰ ਬਣਾਉਂਦੇ ਤਾਂ ਉਹਦੇ ਨਾਲ ਹਵਾਨੇ ਭਰੇ ਹੋਣੇ ਸੀਗੇ ਤੇ ਦੇਖ ਕੁਛ ਹੋਰ ਹੋਣੀ ਸੀਗੀ। ਬਾਕੀ ਜਿਹੜੇ ਵੀਰ ਨੇ ਸਮਝ ਆਉਂਦੀ ਹੈਗੀ, ਵੀਰ ਨੇ ਆਪ ਚੋ ਕੇ ਲੈ ਲੈਣੀ ਹੈਗੀ। ਥਾਣਾ ਬਹੁਤ ਚੰਗੇ ਆ, ਹੱਥੀ ਚੁਆਈ ਵਾਲਾ, ਮੁੱਠੀ ਵਾਲਾ ਥਾਣਾ, ਚਾਰ ਹੀ ਥਾਣਾ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ, ਦੁੱਧ ਚਿੱਟਾ ਮੱਝਾਂ ਵਰਗਾ, ਗਰਮੀ ਗਰਮੀ ਦੁੱਧ ਦੇ ਨਜ਼ਾਰੇ ਦੇ ਦੂਗੀ।
ਬਾਕੀ ਬਾਈ ਨਹੀਂ ਸ਼ਾਹੀ ਬਾਕੀ ਬਾਈ ਸਾਹੀਵਾਲ ਵੈੜ ਨਹੀਂ ਬੱਚੇ ਤੋਂ ਬਿਨਾਂ ਚਲਾ ਚਲਾ ਕੇ ਮਾਰਦੀ ਆ, ਬੱਚੇ ਨੂੰ ਵੀ ਕੋਈ ਚੱਕਰ ਪੈ ਗਿਆ ਕੋਈ ਦਿੱਕਤ ਨਹੀਂ ਵੀ ਬੱਚੇ ਨੂੰ ਲਵਾਊ ਥੱਲੇ ਭਾਵੇਂ ਹੀ ਬਹਿ ਲੈ, ਆਪਾਂ ਵਾਰ-ਵਾਰ ਸੀਲ ਠੰਡੀ ਦੀ ਚੈੱਕ ਕਰਾ ਦੀ।
ਠੀਕ ਹੈ ਜੀ। ਠੀਕ ਹੈ ਜੀ। ਆ ਦੇ ਜਮਾਂ ਬਰਫ ਠੰਡੀ ਸੀ, ਰੈਸੇ ਵੜਾਂਗੇ ਵਹਿੜ ਆ ਗਈ। ਕੱਦ ਕਾ ਜ਼ਰੂਰ ਦਰਮਿਆਨਾ ਵਾ। ਮੁੱਲ ਬਾਈ ਇਹਦਾ ਫਿਰ?
ਬਾਈ ਮੁੱਲ ਲੈਣ ਦੇਣੀ ਦੱਸ ਦਈਏ, ਐਵੇਂ ਕਹਿਣੇ ਵੱਛੀ ਵੀ ਨਹੀਂ ਦੇਣੀ, ਛੱਬੀ ਹਜ਼ਾਰ ਦੀ ਵੈੜ ਦੇਣੀ ਆ ਮੁੱਲ, ਭਾਵੇਂ ਜਿੰਨਾ ਅਗਲਾ ਮਰਜ਼ੀ ਕਰਾ ਲਵੇ, ਜਮਾਂ ਜਾਇਜ਼ ਡਿਮਾਂਡ ਆ।
ਹਾਂਜੀ, ਲੈਣ ਦੇਣੀ ਬਸ ਜਾਇਜ਼ ਜੀ। ਠੀਕ ਹੈ ਜੀ। ਠੀਕ ਲੋ, ਜਮਾ ਵੱਛੀਆਂ ਵਾਲੇ ਭਾਅ ਨੇ ਲੋਕ ਤੀਹ ਤੀਹ ਤਾਂ ਵੱਛੀਆਂ ਵਿਕੀ ਜਾਂਦੀਆਂ। ਛੱਬੀ ਹਜ਼ਾਰ ਰੁਪਈਆ ਜਮਾ ਜਾਇਜ਼ ਮਾ, ਦਸ ਕਿਲੋ ਦੁੱਧ ਆ ਜਿਹੜਾ ਤੁਸੀਂ ਦੋ ਟਾਈਮ ਚੋਲਣਾ, ਦਸ ਕਿਲੋ ਦੁੱਧ ਜਮਾ ਜਾਇਜ਼ ਮੁੱਲ ਛੱਬੀ ਹਜ਼ਾਰ, ਮਗਰੇ ਦੇ ਵੱਛਾ ਜੀ।
ਬਾਕੀ ਸੀਲ ਠੰਡੀ ਫੁੱਲ।
ਦੋ ਨੰਬਰ ਤੇ ਆ ਜੀ ਬਾਈ।
ਦੋ ਨੰਬਰ ਵੈੜ ਬਾਈ ਤੋਕੜਾ, ਦੁੱਧ ਅੱਠ ਕਿਲੋ ਸਹੀ ਚੋਣ ਵਾਲਾ, ਸੱਤ ਕਿਲੋ ਤੇ ਆਪਣੇ ਨਾਲ ਕੋਈ ਸੌਦਾ ਕਰ ਲਵੇ।
ਠੀਕ ਹੈ, ਠੀਕ ਹੈ,
ਕੱਦ ਕਾਠ ਦੀ ਫੁੱਲ ਵੱਡੀ ਆ, ਅੱਜ ਨੂੰ ਤੇਤੀ ਕਿ ਚੌਂਤੀ ਦਿਨ ਹੋ ਗਏ ਬਾਈ ਬਣੀ ਨੂੰ।
ਠੀਕ ਆ, ਠੀਕ ਹੈ ਜੀ,
ਹਾਂਜੀ ਬਾਈ, ਆਪਣੇ ਮੰਨੀ ਨਰੋਲ ਖਾਲੀ ਕਰਕੇ ਲੈ ਲਵੇ ਅਗਲਾ।
ਠੀਕ ਆ, ਤੋਰ ਲਈ ਬਾਈ।
ਹਾਂਜੀ ਬਾਈ,
ਲਓ ਜੀ ਦੋਸਤੋ, ਬਾਈ ਕਹਿੰਦਾ ਵੀ ਆਪਣੇ ਜਮਾ ਖਾਲੀ ਆ ਤੇ ਤੇ ਟੀਕਾ ਭਰਨ ਹੋ ਗਏ ਆ, ਦੁੱਧ ਅੱਠ ਕਿਲੋ ਪਰ ਸੱਤ ਕਿਲੋ ਜਿਹੜਾ ਮਰਜ਼ੀ ਬਾਈ ਦੇ ਘਰੋਂ ਚੋ ਕੇ ਲਿਜਾ ਸਕਦਾ ਵਾ। ਫੁੱਲ ਵੱਡਾ ਕੱਦ ਕਾਠ ਚੰਗਾ ਵਾ, ਵਜਨ ਚੰਗਾ, ਲਿੱਸੀ ਫਿੱਕੀ ਨਹੀਂ ਕੋਈ, ਥਣਾ ਸਾਹਿਬ ਬਹੁਤ ਚੰਗਾ, ਹੱਥੀ ਚੁਆਈ ਵਾਲਾ ਮੁੱਠੀ ਵਾਲਾ ਥਾਣਾ ਗਾ।
ਬਾਕੀ ਹਵਾਨਾ ਵੈੜ ਦਾ ਵੀ ਬਹੁਤ ਚੰਗਾ,
ਸ਼ਾਮ ਤੱਕ ਦੁੱਧ ਹਵਾਨਾ ਨੇ ਭਰ ਲੈਣਾ ਵਾ।
ਸੀਲ ਠੰਡੀ ਦਾ ਬਾਈ, ਇਹ ਵੀ ਭਾਵੇਂ ਇੱਥੇ ਬਹਿ ਲੈ।
ਠੀਕ ਹੈ ਜੀ। ਲਓ ਜੀ ਦੋਸਤੋ, ਬਾਈ ਥੱਲੇ ਬੈਠਾ ਬਿਨਾ ਬੱਚਾ ਕੋਈ ਹੈ, ਬੱਚਾ ਤਾਂ ਹੈ ਨਹੀਂ ਬਾਈ ਮਗਰੇ ਦੇ, ਬੱਚਾ ਹੈ ਨਹੀਂ।
ਨਹੀਂ ਨਹੀਂ ਬਈ, ਬੱਚਾ ਹੈ ਨਹੀਂਗਾ, ਤੋਕੜੀ ਆ ਬਾਈ।
ਤੋਕੜ ਵੈੜ ਆ ਗਈ, ਠੰਡੀ ਸੀਲ ਆ, ਮੋੜ ਲਿਆ ਬਾਈ। ਬੋਦੀ ਵਾਲੀ ਵੈੜ ਆ, ਨਿੱਕਾ ਕੰਨ ਆ, ਜਾਤ ਬੀੜ ਵੀ ਚੰਗੀ ਆ ਗਈ, ਕੋਈ ਲਿੱਸੀ ਫਿੱਕੀ ਨਹੀਂ। ਦੇ ਸਕਦੇ ਦੇਖ ਸਕਦੇ ਵਜਨ ਵਜਨ ਚੰਗਾ ਵੈੜ ਦਾ। ਦੁੱਧ ਅੱਠ ਕਿਲੋ ਆ ਪਰ ਸੱਤ ਕਿਲੋ ਮੰਨ ਕੇ ਵੀਰ ਕਹਿੰਦਾ ਕੋਈ ਮਰਜ਼ੀ ਆਪਣੇ ਨਾਲ ਸੌਦਾ ਕਰ ਲਵੇ ਵੀਰ। ਆਪਾਂ ਦੋ ਟਾਈਮ, ਚਾਰ ਟਾਈਮ, ਭਲਾ ਛੇ ਟਾਈਮ, ਚਲੋ ਜਦੋਂ ਅਗਲੇ ਨੇ ਪੈਸੇ ਲਾਉਣੇ ਆ, ਜਦੋਂ ਮਾਲਕ ਚੋਂਦਾ ਫਿਰ ਆਪਾਂ ਚੋਣ 'ਚ ਵੀ ਕਾਹਦਾ ਹਰਜ ਹੈਗਾ।
ਕਿਉਂਕਿ ਬਾਈ ਕੋਈ ਪੰਜਾਹ ਸੌ ਦੇ ਤੇਲ ਨਾਲ ਚੱਕਰ ਨਹੀਂ ਹੁੰਦਾ, ਅਗਲਾ ਪੰਜਾਹ ਸੌ ਦਾ ਤੇਲ ਮਚਾ ਕੇ ਆ ਜਾਵੇ, ਕੋਈ ਚੱਕਰ ਨਹੀਂ।
ਹਾਂਜੀ ਹਾਂਜੀ ਹਾਂਜੀ,
ਥਣਾ ਮੰਨਿਓ ਆਪਣੀ ਸਾਰੀ ਗਾਵਾਂ ਦੀ ਫੁੱਲ ਗਾਰੰਟੀ ਹੋਊਗੀ ਬਾਈ।
ਠੀਕ ਹੈ ਜੀ। ਮੁੱਲ ਫਿਰ ਤਾਂ ਬਾਈ?
ਬਾਈ ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ, ਸਤਾਰਾਂ ਹਜ਼ਾਰ ਦੀ ਵੈੜ ਦੇਣੀ ਆ, ਕਿਉਂਕਿ ਇੰਨੇ ਦੀ ਤਾਂ ਅਸਰ ਵੱਛੀ ਵੀ ਨਹੀਂ ਹੁੰਦੀ ਬਾਈ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਲਓ ਜੀ ਦੋਸਤੋ, ਜਮਾ ਜਾਇਜ਼ ਮੁੱਲ ਆ ਸਤਾਰਾਂ ਹਜ਼ਾਰ ਰੁਪਈਆ। ਦੋਸਤੋ ਇੰਨੇ ਤਾਂ ਵੱਛੀ ਨਹੀਂ, ਲੋਕੀ ਵੀਹ ਵੀਹ ਪੱਚੀ ਪੱਚੀ ਹਜ਼ਾਰ ਦੀਆਂ ਵੱਛੀਆਂ ਵਿਕੀ ਜਾਂਦੀਆਂ।
ਥਾਣ ਵਿਖਾ ਦੇ ਬਾਕੀ ਬਾਈ ਕਿੱਡੀ ਚੰਗੀ ਆ, ਤਾਜੀ ਸੂਈ ਨੇ ਵੀ ਦੁੱਧ।
ਗੁਲਾਬੀ ਥਾਣਾ ਬਹੁਤ ਚੰਗਾ ਤੁਸੀਂ ਵੇਖ ਸਕਦੇ ਹੋ ਜੀ, ਸੋਹਣਾ ਥਾਣਾ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ, ਚਾਰ ਹੀ ਥਾਣਾ, ਵਿਰਥ ਚੰਗੀ ਥਾਣਾ ਦੇ ਵਿੱਚ, ਜਮਾ ਜਾਇਜ਼ ਮੁੱਲ ਆ ਦੋਸਤੋ। ਇੰਨੇ ਭਾਅ ਸਸਤੇ ਭਾਅ ਮੈਂ ਤਾਂ ਨਹੀਂ ਤੁਹਾਨੂੰ ਕਦੋਂ ਮਿਲ ਜੂਗਾ ਪਸ਼ੂ, ਬੱਕਰਿਆਂ ਦਾ ਵੀਡੀਓ ਵੇਹਣੀ ਆ ਆਪਾਂ। ਬਹੁਤ ਸਸਤੇ ਭਾਅ ਦੀ ਜਮਾ ਜਾਇਜ਼ ਮੁੱਲ ਦੀ ਵਹਿੜ ਆ ਗਈ, ਸੱਤ ਕਿਲੋ ਦੁੱਧ ਹੈਗਾ, ਮੁੱਲ ਸਿਰਫ ਸਤਾਰਾਂ ਹਜ਼ਾਰ ਰੁਪਈਆ। ਤਿੰਨ ਨੰਬਰ ਦੱਸ ਦੇ ਬਾਈ।
ਇਹ ਬਾਈ ਦੂਜਾ ਸੂਆ ਸੂਈ ਆ, ਅੱਜ ਇਹਨੂੰ ਛੇਵਾਂ ਦਿਨ ਸੂਈ ਨੂੰ ਆ, ਵੱਛੀ ਮਗਰ ਆ, ਦਸ ਕਿਲੋ ਦੁੱਧ ਤਿਆਰ ਆ ਬਾਈ।
ਠੀਕ ਹੈ ਜੀ,
ਆਪਾਂ ਇੱਕ ਗੱਲ ਪਹਿਲਾਂ ਦੱਸਾਂਗੇ, ਭਾ ਜਮਾ ਛੋਟਾ ਵੱਛੀਆਂ ਵਾਲਾ, ਕਿਤੇ ਕਿਤੇ ਥਣਾਂ ਨੂੰ ਮੂੰਹ ਮਾਰਦੀ ਆ ਬਾਈ।
ਠੀਕ ਹੈ ਜੀ, ਠੀਕ ਹੈ ਜੀ,
ਅਗਲਾ ਆਪਦੇ ਮੰਨ ਕੇ ਚੱਲ ਗਾਂ ਭੀੜੀ ਕਰਕੇ ਬੰਨ ਲਵੇ ਜਾਂ ਨੱਕ 'ਚ ਕੁੰਡਾ ਪਾ ਦੇ, ਫਿਰ ਗਾਂ ਚੁੰਗਦੀ ਵੀ ਨਹੀਂ ਬਾਈ।
ਠੀਕ ਹੈ ਜੀ।
ਹਾਂ ਵੀ ਮੂੰਹ ਮਾਰਦੀ ਆ, ਆਪਾਂ ਪਹਿਲਾਂ ਦੱਸਤਾ।
ਦੋਸਤੋ ਦੇ ਬਾਈ ਦੀ ਇਮਾਨਦਾਰੀ ਆ ਵੀ ਨਹੀਂ ਵੀਡੀਓ ਦੱਸਦਾ ਨਹੀਂ ਬੰਦਾ ਅੱਜ ਤੱਕ।
ਹਾਂ
ਮੈਂ ਦੇਖਣਾ ਤਾਂ ਵੀਡੀਓ ਤੇ ਦੱਸਿਆ ਕਿਸੇ ਨੇ ਵੀ ਗਾਂ ਮੂੰਹ ਮਾਰਦੀ ਆ।
ਹਾਂ, ਕਿਉਂਕਿ ਬਾਈ ਆਪਾਂ ਨਹੀਂ ਇਹ ਗੱਲ ਦਾ ਲਾਂਭਾ ਲੈਣਾ, ਅਗਲੇ ਦੀ ਚੀਜ਼ ਸਾਹਮਣੇ ਬਾਈ ਲੈਣੀ ਕਰਨੀ ਅਗਲਾ ਲੈ ਲੂਗਾ, ਠੀਕ ਆ।
ਠੀਕ ਆ ਬਾਈ,
ਮਗਰ ਪਿਓਰ ਜਰਸੀ ਵੱਛੀ ਆ, ਵੱਛੀ ਚੈੱਕ ਕਰਾ ਦੇ ਬਾਈ।
ਠੀਕ ਹੈ ਜੀ, ਠੀਕ ਆ।
ਹਾਂ
ਲਓ ਵੀ ਦੋਸਤੋ, ਵੱਛੀ ਤੈਨੂੰ ਪਹਿਲਾਂ ਵਿਖਾ ਦੇਣਾ, ਚੰਗੀ ਸੇਵਾ ਸੰਭਾਲ ਗੌਰ ਕਰ ਲਓਗੇ, ਮਾਂ ਦੇ ਮਗਰੇ ਤਿਆਰ ਹੋ ਜਾਊਗੀ। ਸੋਹਣੀ ਵੱਛੀ ਆ ਮਗਰੇ ਦੇ। ਕਿੰਨਾ ਮੈਂ ਸੂਈ ਨੂੰ ਬਾਈ?
ਬਾਈ, ਅੱਜ ਇਹਨੂੰ ਛੇਵਾਂ ਕੇ ਸੱਤਵਾਂ ਦਿਨ ਸੂਈ ਨੂੰ, ਦੂਜਾ ਸੂਆ, ਸੀਲ ਠੰਡੀ ਬਾਈ, ਇਹ ਵੀ ਭਾਵੇਂ ਹੀ ਬਹਿ ਜਾ ਥੱਲੇ ਲੈ, ਐ ਨਹੀਂ ਮੰਨ ਕੇ ਚੱਲ ਆਪਾਂ ਪਸ਼ੂ ਕੋਈ ਗਰਮ ਲੈ ਲਿਆ ਵੀ ਅਗਲਾ ਚੋਣ ਬੈਠੂਗਾ ਤੇ ਉੱਠ ਖੜੂਗਾ ਲੈ।
ਬਾਈ ਛੇਵਾਂ ਦਿਨ ਸੱਤ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਲਓ ਵੀ ਦੋਸਤੋ, ਠੰਡੀ ਸੀਲ ਤੋਂ ਵੇਖ ਹੀ ਲਈ ਆ ਕਿ ਕੋਈ ਨਿਆਣਾ ਨਹੀਂ ਗਾ ਪਾਇਆ, ਕੋਈ ਬੰਨੀ ਨਹੀਂ ਬਾਈ ਨੇ, ਉਹੀ ਧਾਰਾਂ ਮਾਰਤੀਆਂ ਵਾ। ਤੇ ਜਿਹੜਾ ਦਸ ਕਿਲੋ ਆ ਕੰਡੇ ਵਾਲਾ ਵਾ, ਇਹਦੇ ਚੋ ਲੈਣਾ ਵਾ। ਪਰ ਬਾਈ ਕਹਿੰਦਾ ਵੀ ਕਦੇ ਕਦੇ ਥਣਾਂ ਨੂੰ ਮੂੰਹ ਮਾਰਦੀ ਹੈਗੀ, ਮਤਲਬ ਚੁੰਘਦੀ ਆ ਕਦੇ ਕਦੇ।
ਕਿਉਂਕਿ ਬਈ ਮੇਰੇ ਕੋਲੇ ਰਾਤ ਵੈੜ ਆਈ ਆ, ਆਪਾਂ ਨੂੰ ਸ਼ੱਕ ਪਿਆ, ਆਪਾਂ ਤਾਂ ਕਰਕੇ ਦੱਸਿਆ।
ਹਾਂ,
ਮੈਨੂੰ ਉਹ ਬੰਦਿਆਂ ਨੇ ਦੱਸਿਆ ਨਹੀਂ, ਆਪਾਂ ਵੀ ਤਾਂ ਵੀਡੀਓ ਤੇ ਹੀ ਲਈ ਆ।
ਠੀਕ ਹੈ ਜੀ,
ਦਸ ਕਿਲੋ ਦੁੱਧ ਸਹੀ ਚੋਣ ਵਾਲਾ ਗਾਂ ਥੱਲੇ।
ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ, ਬਾਈ ਕਹਿੰਦਾ ਆਪਾਂ ਵੀਡੀਓ ਤੋਂ ਲੈ ਲਈ ਗਾਂ, ਦੱਸਿਆ ਨਹੀਂ ਗਾਂ ਵਾਲੇ ਬੰਦੇ ਨੇ, ਮਾੜੀ ਗੱਲ ਆ ਗਈ ਆ।
ਹਾਂਜੀ ਬਈ,
ਜਿਹੜਾ ਬੰਦਾ ਠੱਗੀ ਠੋਰੀ ਕਰਦਾ, ਆਪਾਂ ਥੋੜ੍ਹਾ ਟਾਈਮ ਕੰਮ ਚੱਲਦਾ, ਮੁੜ ਕੇ ਬੰਦ ਹੋ ਜਾਂਦਾ ਵਾ। ਸੋਹਣਾ ਥਾਣਾ ਫਾਨਾ, ਚਾਰ ਹੀ ਥਾਣੇ ਦੇ, ਫੋੜ ਦੀ ਕੋਈ ਛਾਂਗ ਨਹੀਂ, ਮਗਰ ਇਹਦੇ ਵੱਛੀ ਬਹੁਤ ਪਿਆਰੀ ਹੈਗੀ।
ਬਹੁਤ ਪਿਆਰੀ ਬਈ, ਸੀਲ ਠੰਡੀ ਆ, ਭਾਵੇਂ ਕੋਈ ਪੁੱਠੇ ਪਾਸੇ ਹੀ ਬਹਿ ਜਾਵੇ, ਲੈ ਐ ਨਹੀਂ ਲੱਤ ਛੱਡ ਕਰਕੇ ਪਰੇ ਹੋ ਜਾਣਗੇ, ਨਾਲੇ ਕ੍ਰਾਸ ਗਾਈਆਂ ਬਈ।
ਹਾਂ, ਠੀਕ ਹੈ ਜੀ, ਠੀਕ ਆ। ਮਾੜੇ ਮਾੜੇ ਸਿੰਘ ਜੀ ਆ ਗਏ, ਬਾਕੀ ਠੰਡੀ ਸੀਲ ਆ, ਦੁੱਧ ਚਿੱਟਾ ਮੱਝਾਂ ਵਰਗਾ, ਫੈਟ ਫੂਡ ਚੰਗੀ ਆ ਜੂਗੀ। ਮੁੱਲ ਇਹਦਾ ਬਾਈ?
ਬਈ ਮੁੱਲ ਮੰਨ ਕੇ ਚੱਲ ਵੀ ਦਸ ਕਿਲੋ ਦੁੱਧ ਆ ਸਹੀ ਚੋਣ ਨਾਲ, ਚੌਦਾਂ ਕਿਲੋ ਦੁੱਧ ਸੀ ਬੰਦੇ ਨੇ ਦੱਸਿਆ, ਠੀਕ ਆ।
ਠੀਕ ਹੈ ਜੀ,
ਹੁਣ ਆਪਾਂ ਗਾਂ ਚੌਦਾਂ ਹਜ਼ਾਰ ਦੀ ਬਸ ਦੇ ਦੇਣੀ ਆ।
ਠੀਕ ਹੈ ਜੀ,
ਹਾਂ, ਤਾਜੀ ਸੂਈ ਮਗਰ ਤੈਨੂੰ ਪਤਾ ਵੱਛੀ ਦੋ ਮਹੀਨੇ ਸਾਂਭ ਕੇ ਭਾਵੇਂ ਦਸ ਹਜ਼ਾਰ ਦੀ ਵੱਛੀ ਦੇ ਦੇਵੇ ਅਗਲਾ।
ਠੀਕ ਹੈ ਜੀ।
ਹਾਂਜੀ ਬਈ।
ਲਓ ਦੋਸਤੋ, ਜਮਾਂ ਵੱਛੀਆਂ ਵਾਲਾ ਪਾ ਪਾਏ, ਜਮਾਂ ਛੋਟਾ, ਚੌਦਾਂ ਹਜ਼ਾਰ ਰੁਪਈਆ।
ਬਾਕੀ ਕੋਈ ਐ ਨਹੀਂ ਬਈ, ਲੇਵਾ ਟੇਢਾ ਵੀ ਵੇਖ ਲੈ ਕਿੱਡੇ ਸਾਫ ਲੇਵੇ ਦੀ, ਕੋਈ ਉਹ ਨਹੀਂ ਖੋਟ ਨਹੀਂ ਛਾਂਗ ਨਹੀਂ ਬਈ।
ਠੀਕ ਆ, ਠੀਕ ਹੈ ਜੀ। ਲਓ ਜੀ ਦੋਸਤੋ, ਦਸ ਕਿਲੋ ਦੁੱਧ, ਮੁੱਲ ਸਿਰਫ ਚੌਦਾਂ ਹਜ਼ਾਰ ਰੁਪਈਆ। ਆਹ ਤਾਂ ਵੱਛੀਆਂ ਨੂੰ ਛੋਟਾ ਭਾਅ ਕਰਤਾ ਬਾਈ ਨੇ, ਆਪ ਲੋਕੀ ਵੱਛੀਆਂ ਦਾ ਵੀ ਤੀਹ ਤੀਹ ਹਜ਼ਾਰ ਮੰਗੀ ਜਾਂਦੇ ਹੈਗੇ।
ਬਈ ਦਸ ਕਿਲੋ ਦੁੱਧ ਵੀ ਬਹੁਤ ਹੁੰਦਾ ਹੈ ਵੀ, ਨਾਲੇ ਮਈਆਂ ਵਰਗਾ ਬਈ।
ਹਾਂਜੀ ਹਾਂ, ਦਸ ਕਿਲੋ ਦੁੱਧ ਦੀ ਮੱਝਾਂ ਵਰਗਾ ਹੋਊਗਾ। ਦਸ ਕਿਲੋ ਦੀ ਮੱਝ ਲੈਣੀ ਹੋਵੇ ਅੱਜ ਕੱਲ੍ਹ ਡੇਢ ਲੱਖ ਤੋਂ ਬਾਹਰ ਆਉਂਦੀ ਹੈਗੀ। ਬਾਕੀ ਬਾਈ ਦੇ ਚ- ਤਿੰਨੇ ਨਾਗ ਬਹੁਤ ਚੰਗੇ ਆਗੇ। ਅੱਛਾ ਹੀ ਵਾਲਾ ਵਾ, ਠੰਡੀ ਸੀਲ ਆ ਗਈ, ਠੰਡੇ ਸੀਲ ਸਾਰੇ ਪਸ਼ੂ ਬਹੁਤ ਆ ਗਏ। ਤੇ ਨਾਲੇ ਥੋੜ੍ਹਾ ਨਗ ਪਸੰਦ ਆਵੇ, ਤੁਸੀਂ ਬਾਈ ਨਾਲ ਗੱਲਬਾਤ ਕਰ ਲੈਣੀ ਹੈ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਜਿਹੜਾ ਨਗ ਤੁਹਾਡੇ ਪਸੰਦ ਆਵੇ, ਤੁਸੀਂ ਬਾਈ ਦੇ ਘਰੋਂ ਦੋ ਟਾਈਮ ਭਲਾ ਚਾਰ ਟਾਈਮ ਚੋ ਕੇ ਤੁਸੀਂ ਲਿਜਾ ਸਕਦੇ ਹੋ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।